ਪਿਛਲੇ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਦੇ ਕਰਕੇ ਪੰਜਾਬ ਵਿੱਚ ਜਿੱਥੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਹਨ, ਉੱਥੇ ਡੇਰਾ ਬਾਬਾ ਨਾਨਕ ਖੇਤਰ ਦੇ ਵਿੱਚ ਵੱਡੀ ਪੱਧਰ ਤੇ ਪਿੰਡ ਜਿਹੜੇ ਆ ਉਹ ਪਾਣੀ ਦੀ ਮਾਰ ਹੇਠ ਆਏ ਹੋਏ ਆ। ਅਸੀਂ ਖੜ੍ਹੇ ਆ ਕਾਰੀਡੋਰ ਡੇਰਾ ਬਾਬਾ ਨਾਨਕ, ਜਿੱਥੇ ਕਰਤਾਰਪੁਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਇਸ ਰੋਡ ਥਾਣੀ ਲੰਘਦੀਆਂ ਵਾ ਤੇ ਇਸ ਸੜਕ ਦੇ ਆਲੇ ਦੁਆਲੇ ਖੇਤਾਂ ਦੇ ਵਿੱਚ 7 ਤੋਂ 8 ਫੁੱਟ ਪਾਣੀ ਹੋਣ ਕਰਕੇ ਲੋਕਾਂ ਦੇ ਘਰ, ਪਿੰਡ, ਫਸਲਾਂ ਸਾਰੀਆਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈਆਂ ਵਾ। ਬੜੀ ਵੱਡੀ ਪੱਧਰ ਤੇ ਸਵੇਰ ਤੋਂ ਹੀ ਲੋਕ ਜਿਹੜੇ ਆ ਇਸ ਸੜਕ ਦੇ ਉੱਤੇ ਖੜ੍ਹੇ ਹੋਏ ਨੇ ਔਰ ਵੇਖੋ, ਆਹ ਸਾਰਾ ਰਸਤਾ ਜਿਹੜਾ ਵਾ ਇਹ ਡੁੱਬਿਆ ਹੋਇਆ ਪਾਣੀ ਦੇ ਵਿੱਚ ਤੇ ਸਾਰੇ ਪਾਸੇ ਜਿੱਧਰ ਵੀ ਨਜ਼ਰ ਮਾਰ ਰਹੇ ਆ, ਉੱਧਰ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਵਾ। ਭਾਵੇਂ ਪ੍ਰਸ਼ਾਸਨ ਵੱਲੋਂ, ਫੌਜ ਵੱਲੋਂ ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਆ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ, ਪਰ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਉਹਨਾਂ ਦੀ ਬਹੁਤ ਬੁਰੀ ਹਾਲਤ ਆ। ਕਿਤੇ ਕੋਈ ਚਾਰਾ ਨਹੀਂ ਗਾ, ਪੀਣ ਵਾਲਾ ਪਾਣੀ ਨਹੀਂ ਗਾ। ਲੋਕ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਵਿੱਚ ਘਿਰੇ ਹੋਏ ਦਿਖਾਈ ਦੇ ਰਹੇ ਆ। ਇੱਥੇ ਅਸੀਂ ਦੱਸ ਦਈਏ ਕਿ ਐਨ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਇਹ ਖੇਤਰ, ਜਿੱਥੇ ਰਾਵੀ ਦਰਿਆ ਜਿਹੜਾ ਵਾ ਉਹ ਆਪਣੀ ਮਾਰ ਦੇ ਨਾਲ ਇਸ ਖੇਤਰ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ ਵਾ ਤੇ ਇਹ ਇਲਾਕਾ ਜਿਹੜਾ ਵਾ ਇਹ ਇਸ ਵੇਲੇ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬਿਆ ਹੋਇਆ ਵਾ ਤੇ ਲੋਕਾਂ ਵਾਸਤੇ ਬੜੀ ਇੱਕ ਚਿੰਤਾ ਦੀ ਘੜੀ ਆ। ਔਰ ਸਾਰੇ ਪਾਸੇ ਜਿੱਧਰ ਵੀ ਨਿਗਾਹ ਮਾਰ ਰਹੇ ਆ, ਉੱਧਰ ਪਾਣੀ ਹੀ ਪਾਣੀ। ਆਹ ਵੇਖੋ, ਜਿਹੜੀ ਮੇਨ ਸੜਕ ਆ, ਇਹ ਸੜਕ ਜਿਹੜੀ ਆ ਨਾ, ਜਿਹੜੇ ਲੋਕ ਕਰਤਾਰਪੁਰ ਸਾਹਿਬ ਨੂੰ ਗਏ ਹੋਣਗੇ ਇਸ ਰਸਤੇ ਥਾਣੀ, ਉਹਨਾਂ ਨੂੰ ਪਤਾ ਕਿ ਇਹ ਸੜਕ ਆਮ ਖੇਤਾਂ ਨਾਲੋਂ 6-7 ਫੁੱਟ ਉੱਚੀ ਆ। ਔਰ ਆਹ ਵੇਖੋ ਕਿੰਨਾ ਨੀਵਾਂ ਇਲਾਕਾ ਦਿਖਦਾ ਵਾ ਇਹਦੇ ਸੜਕ ਦੇ ਹਿਸਾਬ ਨਾਲ, ਪਰ ਸਾਰਾ ਇਲਾਕਾ ਤਾਂ ਡੁੱਬਣਾ ਹੀ ਆ ਜਦੋਂ ਇਹ ਸੜਕ, ਏਡੀ ਉੱਚੀ ਸੜਕ ਹੀ ਪਾਣੀ ਵਿੱਚ ਘਿਰੀ ਹੋਈ ਆ, ਡੁੱਬੀ ਹੋਈ ਆ, ਤੇ ਇਲਾਕੇ ਵਿੱਚ ਪਾਣੀ ਤੇ ਆਮ ਹੀ ਹੋਏਗਾ। ਬਹੁਤ ਹੀ ਇੱਕ ਚਿੰਤਾ ਵਾਲੀ ਘੜੀ ਆ।